ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਤੁਹਾਡਾ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਹੈ ਗੁਰਮਤਿ ਦੀ ਕਲਾਸ। ਗੁਰਮਤਿ ਦੀ ਕਲਾਸ ਦੇ ਵਿੱਚ ਸਾਡੇ ਹੈਗੇ ਨੇ ਅੱਜ ਨੌਵੇਂ ਗੁਰੂ, ਗੁਰੂ ਤੇਗ ਬਹਾਦਰ ਜੀ। ਲਾਸਟ ਵਾਲੀ ਕਲਾਸ ਦੇ ਵਿੱਚ ਅਸੀਂ ਦੇਖੇ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ, ਤਾਂ ਸਾਡੇ ਛੇਵੇਂ ਗੁਰੂ, ਸਾਡੇ ਸੱਤਵੇਂ ਗੁਰੂ ਤੇ ਸਾਡੇ ਅੱਠਵੇਂ ਗੁਰੂ ਜੀ ਦੀ ਬਾਣੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਮਿਲਦੀ। ਸਾਡੇ ਦਸਵੇਂ ਗੁਰੂ ਜੀ ਦੀ ਵੀ ਬਾਣੀ ਨਹੀਂ ਮਿਲਦੀ, ਬਟ ਦਸਵੇਂ ਗੁਰੂ ਜੀ ਦਾ ਸਾਨੂੰ ਦਸਵਾਂ ਗ੍ਰੰਥ ਮਿਲਦਾ। ਦਸਵੇਂ ਗੁਰੂ ਦੀ ਬਾਣੀ ਆਪਾਂ ਅਲੱਗ ਤੋਂ ਕਰਾਂਗੇ, ਬਟ ਇਹ ਸਾਡਾ ਹੈਗਾ Punjab GK ਦਾ ਟੌਪਿਕ। ਤੁਸੀਂ ਚੈਨਲ ਦੇ ਉੱਪਰ ਜਾ ਕੇ ਨਾ ਜੀਕੇ ਵਾਲੇ ਸਰ ਨੇ ਇਹ ਕਰਵਾਈਆਂ ਹੋਈਆਂ ਇਹ ਸਾਰੇ ਕਲਾਸਾਂ ਜੀਕੇ ਦੇ ਵਿੱਚ, ਤੁਸੀਂ ਉੱਥੋਂ ਕਰੋ। ਬਾਕੀ ਕਮੈਂਟ ਦੇ ਵਿੱਚ ਦੱਸ ਦਿਓ ਜੇ ਤੁਸੀਂ ਕਰਨੀਆਂ ਹੋਈਆਂ। ਕਮੈਂਟ ਦੇ ਵਿੱਚ ਜੇ ਜ਼ਿਆਦਾਤਰ ਬੱਚਿਆਂ ਨੇ ਕਿਹਾ ਕਿ ਮੈਡਮ ਜੀ ਕਰਵਾ ਦਿਓ, ਤਾਂ ਇਹ ਕਰਵਾ ਦਾਂਗੇ। ਬਾਕੀ ਸਰ ਨੇ ਬਹੁਤ ਡਿਟੇਲ 'ਚ ਕਰਵਾਇਆ ਹੋਇਆ, ਇੱਕ ਵਾਰ ਤੁਸੀਂ ਇਹ ਸਰ ਦੀਆਂ ਕਲਾਸਾਂ ਦੇਖ ਲਿਓ। ਓਕੇ ਪੁੱਤ, ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਹੈਗੇ ਛੱਤੀ ਮਹਾਂਪੁਰਖਾਂ ਦੀ ਬਾਣੀ, ਤਾਂ ਸਾਡੇ ਛੇ ਹੈਗੀ ਗੁਰੂਆਂ ਦੀ ਬਾਣੀ। ਛੇ ਗੁਰੂਆਂ ਦੇ ਵਿੱਚੋਂ ਅਸੀਂ ਪੰਜ ਗੁਰੂ ਸਾਹਿਬਾਨ ਕਰ ਲਏ ਤੇ ਅੱਜ ਸਾਡੇ ਨੌਵੇਂ ਗੁਰੂ ਤੇਗ ਬਹਾਦਰ ਜੀ ਆਪਾਂ ਕਰਨ ਲੱਗੇ ਆ। ਤਾਂ ਪਹਿਲਾਂ ਤੁਹਾਡੀ ਸਕਰੀਨ ਤੇ ਸਵਾਲ ਆ। ਟੋਟਲ ਹੈਗੇ ਨੇ ਪੁੱਤ ਸਤਾਰਾਂ ਐਮਸੀਕਿਊ ਨੇ, ਪੀਵਾਈਕਿਊ ਨਹੀਂ, ਐਮਸੀਕਿਊ ਰੱਖੇ ਨੇ। ਇਹਦੇ ਵਿੱਚ ਐਂਡ ਤੇ ਜ਼ਰੂਰ ਦੱਸਣਾ ਤੁਹਾਡੇ ਕਿੰਨੇ ਨੰਬਰ ਬਣੇ ਨੇ। ਓਕੇ, ਇਹਨਾਂ ਤੋਂ ਬਾਅਦ ਜਿਹੜੇ ਨਿਊ ਵਾਲੇ ਬੱਚੇ ਨੇ ਉਹ ਪਹਿਲਾਂ ਥਿਊਰੀ ਕਰ ਲੈਣ, ਵੀਡੀਓ ਟਪਾ ਕੇ ਨਾ ਥਿਊਰੀ ਕਰ ਲਓ ਪਹਿਲਾਂ, ਬਾਅਦ ਦੇ ਵਿੱਚ ਆ ਕੇ ਪੁੱਤ ਐਮਸੀਕਿਊ ਕਰ ਲਿਓ। ਸਕਰੀਨ ਤੇ ਪਹਿਲਾ ਸਵਾਲ, ਤੇਗ ਬਹਾਦਰ ਤੋਂ ਕੀ ਭਾਵ ਹੈ? ਤਿਆਗ ਦੀ ਮੂਰਤ, ਤਿਆਗ ਦਾ ਧਨੀ, ਗਿਆਨ ਦਾ ਧਨੀ ਜਾਂ ਸਾਰੇ? ਸੋਚੋ ਕੀ ਮੀਨਿੰਗ ਆ। ਤਾਂ ਇਹ ਹੈਗਾ ਪੁੱਤ ਤੇਗ। ਤੇਗ ਕਿਹਨੂੰ ਕਹਿੰਦੇ ਆਪਾਂ? ਤਲਵਾਰ ਨੂੰ। ਤਲਵਾਰ ਦੇ ਵਿੱਚ ਬਹਾਦਰ, ਤਲਵਾਰ ਚਲਾਉਣ ਦੇ ਵਿੱਚ ਬਹਾਦਰ। ਤਾਂ ਇਹ ਇਹਦਾ ਮੀਨਿੰਗ ਅਸੀਂ ਪੁੱਤ ਤਲਵਾਰ ਦਾ ਧਨੀ, ਤੇਗ ਦਾ ਧਨੀ। ਓਕੇ, ਜਦੋਂ ਸਾਡੇ ਛੇਵੇਂ ਗੁਰੂ ਜੀ ਸਾਡੇ ਛੇਵੇਂ ਗੁਰੂ ਜੀ ਦੀਆਂ ਲੜਾਈਆਂ ਹੁੰਦੀਆਂ, ਮੁਗਲਾਂ ਨਾਲ ਲੜਾਈਆਂ ਹੁੰਦੀਆਂ, ਸ਼ਾਹਜਹਾਨ ਦੀਆਂ ਫੌਜਾਂ ਨਾਲ ਲੜਾਈਆਂ ਹੁੰਦੀਆਂ, ਤਾਂ ਉਹਦੇ ਵਿੱਚ ਲੜਾਈ ਜਿਹੜੀ ਪਹਿਲੀ ਲੜਾਈ ਹੁੰਦੀ ਹੈ ਗੁਰੂ ਜੀ ਦੀ ਅੰਮ੍ਰਿਤਸਰ ਦੀ, ਤੇ ਉਹ ਤੋਂ ਬਾਅਦ ਜਦੋਂ ਲੜਾਈਆਂ ਹੁੰਦੀਆਂ ਤੇ ਇੱਕ ਲੜਾਈ ਹੁੰਦੀ ਹੈ ਕਰਤਾਰਪੁਰ ਦੀ। ਕਰਤਾਰਪੁਰ ਦੀ ਲੜਾਈ ਹੁੰਦੀ ਹੈ। ਕਰਤਾਰਪੁਰ ਦੀ ਲੜਾਈ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਬਹੁਤ ਤੇਜ਼ ਤਲਵਾਰ ਚਲਾਉਂਦੇ ਨੇ। ਤਾਂ ਗੁਰੂ ਜੀ ਦੇ ਬਚਪਨ ਦਾ ਨਾਮ ਹੁੰਦਾ ਤਿਆਗ ਮੱਲ। ਤਿਆਗ ਮੱਲ ਤੋਂ ਗੁਰੂ ਜੀ ਦਾ ਨਾਮ ਪੈ ਜਾਂਦਾ ਤੇਗ ਬਹਾਦਰ ਨਾਮ ਪੈ ਜਾਂਦਾ। ਅਗਲਾ ਸਵਾਲ, ਵੀਡੀਓ ਰੋਕੋ ਤੇ ਆਨਸਰ ਕਰੋ ਪਹਿਲਾਂ। ਓਕੇ, ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਕਿਸ ਸਥਾਨ ਉੱਪਰ ਕੈਦ ਕਰਕੇ ਰੱਖਿਆ ਗਿਆ? ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੌਣ ਕਰਵਾਉਂਦਾ? ਕੌਣ ਹੁੰਦਾ ਮੁਗਲ ਬਾਦਸ਼ਾਹ ਉਸ ਟਾਈਮ ਹੁੰਦਾ ਪੁੱਤ ਔਰੰਗਜ਼ੇਬ। ਔਰੰਗਜ਼ੇਬ ਕਦੋਂ ਮਰ ਜੂਗਾ? ਸਤਾਰਾਂ ਸੌ ਸੱਤ ਦੇ ਵਿੱਚ। ਸਾਡੇ ਦਸਵੇਂ ਗੁਰੂ ਜੀ ਕਦੋਂ ਜੋਤੀ ਜੋਤ ਸਮਾਉਂਦੇ ਨੇ? ਸਤਾਰਾਂ ਸੌ ਅੱਠ ਦੇ ਵਿੱਚ ਜੋਤੀ ਜੋਤ ਸਮਾਉਂਦੇ ਨੇ। ਔਰੰਗਜ਼ੇਬ ਸਾਡੇ ਸੱਤਵੇਂ ਗੁਰੂ, ਸਾਡੇ ਅੱਠਵੇਂ ਗੁਰੂ, ਸਾਡੇ ਨੌਵੇਂ ਗੁਰੂ ਤੇ ਸਾਡੇ ਦਸਵੇਂ ਗੁਰੂ ਜੀ ਦਾ ਸਮਕਾਲੀ ਆ। ਔਰੰਗਜ਼ੇਬ ਸਾਡੇ ਇਹ ਸਾਰੇ ਗੁਰੂਆਂ ਜੀ ਦਾ ਸਮਕਾਲੀ ਆ। ਤਾਂ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਔਰੰਗਜ਼ੇਬ ਨੇ ਕਰਵਾਇਆ। ਤਾਂ ਸ਼ਹੀਦ ਕਰਨ ਤੋਂ ਪਹਿਲਾਂ ਕਿਹੜੀ ਜਗ੍ਹਾ ਤੇ ਕੈਦ ਕਰਕੇ ਰੱਖਿਆ ਗਿਆ? ਕਿਉਂਕਿ ਸ਼ਹੀਦੀ ਕਿੱਥੇ ਹੁੰਦੀ ਹੈ ਪੁੱਤ? ਸ਼ਹੀਦੀ ਹੁੰਦੀ ਹੈ ਸਾਡੇ ਗੁਰੂ ਜੀ ਦੀ ਦਿੱਲੀ, ਦਿੱਲੀ ਚਾਂਦਨੀ ਚੌਕ ਦੇ ਵਿੱਚ। ਤੇ ਸਾਡੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਕਿੱਥੇ ਹੁੰਦੀ ਹੈ? ਪੰਜਵੇਂ ਗੁਰੂ ਜੀ ਦੀ ਸ਼ਹੀਦੀ ਹੁੰਦੀ ਹੈ ਲਾਹੌਰ ਦੇ ਵਿੱਚ। ਤੇ ਪੰਜਵੇਂ ਗੁਰੂ ਜੀ ਨੂੰ ਸ਼ਹੀਦ ਕੌਣ ਕਰਵਾਉਂਦਾ? ਮੁਗਲ ਜਹਾਂਗੀਰ ਸ਼ਹੀਦ ਕਰਵਾਉਂਦਾ।
ਤਾਂ ਕਿੱਥੇ ਕੈਦ ਕਰਕੇ ਰੱਖਿਆ ਗਿਆ ਸੀ? ਲਾਹੌਰ ਦੇ ਵਿੱਚ, ਅਨੰਦਪੁਰ ਦੇ ਵਿੱਚ, ਸਰਹੰਦ ਦੇ ਵਿੱਚ ਜਾਂ ਮੁਲਤਾਨ ਦੇ ਵਿੱਚ? ਤਾਂ ਤੁਸੀਂ ਆਨਸਰ ਕਰ ਲਿਆ ਹੋਊਗਾ, ਗੁਰੂ ਜੀ ਨੂੰ ਚਾਰ ਮਹੀਨੇ ਕੈਦ ਕਰਕੇ ਰੱਖਿਆ ਸਰਹੰਦ ਦੇ ਵਿੱਚ। ਕਈ ਵਾਰ ਬੱਚਿਆਂ ਦੇ ਡਾਊਟ ਹੁੰਦੇ ਆ ਨਾ ਮੈਡਮ ਇਹ ਸ਼ਹਿਰ ਨੂੰ ਲੈ ਕੇ ਕਿ ਇਹ ਜਿਵੇਂ ਖੁਸਰੋ ਗੁਰੂ ਜੀ ਨੂੰ ਕਿੱਥੇ ਮਿਲਿਆ, ਗੋਬਿੰਦਵਾਲ ਮਿਲਿਆ ਜਾਂ ਤਰਨਤਾਰਨ ਮਿਲਿਆ। ਉਹ ਤੇ ਇਹ ਜਿਹੜਾ ਡਾਟਾ ਅਸੀਂ ਕਰਵਾ ਰਹੇ ਹਾਂ ਨਾ, ਇਹ ਪੰਜਾਬ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਬੁੱਕਸ ਨੇ, ਉੱਥੋਂ ਚੱਕਿਆ ਹੋਇਆ ਸਾਰਾ ਡਾਟਾ। ਪਲੱਸ ਟੂ ਦੀ ਕਲਾਸ, ਪਲੱਸ ਟੂ ਦੀ ਮਤਲਬ ਹੈਗੀ ਆ ਸਾਡੀ ਪੰਜਾਬ ਹਿਸਟਰੀ ਤੇ ਦਸਵੀਂ ਕਲਾਸ ਦੀ, ਉਹ ਬੁੱਕਸ ਦੇ ਵਿੱਚ ਹੀ ਸਾਰਾ ਡਾਟਾ ਲਿੱਤਾ ਹੋਇਆ। ਤੇ ਜਿਹੜੇ ਵੀ ਬੱਚੇ ਤਿਆਰੀ ਕਰ ਰਹੇ ਨੇ ਤਾਂ ਉਹ ਪੰਜਾਬ ਸਕੂਲ ਐਜੂਕੇਸ਼ਨ ਦੀਆਂ ਬੁੱਕਸ ਜ਼ਰੂਰ ਪੜ੍ਹਨ, ਠੀਕ ਆ। ਮਤਲਬ ਮਿਲ ਜਾਂਦੀਆਂ ਨੇ, ਮਤਲਬ ਆਸੇ-ਪਾਸੇ ਤੁਸੀਂ ਵੇਖ ਲਿਓ ਬੁੱਕ ਸ਼ਾਪ ਤੇ ਸੈਕਿੰਡ ਹੈਂਡ ਬੁੱਕਸ ਲੈ ਕੇ ਇੱਕ ਵਾਰੀ ਉਹ ਸਾਰੀਆਂ ਬੁੱਕਸ ਦੇ ਵਿੱਚੋਂ ਪੰਜਾਬ ਹਿਸਟਰੀ ਜ਼ਰੂਰ ਕਰੋ, ਕਿਉਂਕਿ ਪੰਜਾਬ ਹਿਸਟਰੀ ਦੇ ਵਿੱਚ ਜੇ ਤੁਹਾਨੂੰ ਪੰਦਰਾਂ ਸਵਾਲ ਆ ਵੀ ਰਹੇ ਨੇ ਤਾਂ Punjab GK ਦੇ, ਉਹਦੇ ਵਿੱਚ ਜੇ ਤੁਹਾਨੂੰ ਪੰਜਾਬ ਇਹਦੇ ਵਿੱਚ ਪੰਜਾਬ ਹਿਸਟਰੀ ਦੇ ਵਿੱਚ ਤੁਹਾਨੂੰ ਛੇ ਤੋਂ ਸਵਾਲ ਆ ਗਏ ਤਾਂ ਬਹੁਤ ਡੀਪਲੀ ਜਾਂਦੇ ਰਹਿੰਦੇ ਨੇ ਉਹ ਛੇ ਸਵਾਲਾਂ ਦੇ ਵਿੱਚ। ਤਾਂ ਤੁਹਾਨੂੰ ਜੇ ਜਿੰਨਾ ਵੀ ਤੁਸੀਂ ਲੇਬਰ ਇੰਸਪੈਕਟਰ ਦੇਣਾ ਜਾਂ ਕੁਛ ਵੀ, ਉਹਦੇ ਵਿੱਚ ਜ਼ਿਆਦਾ ਤੁਹਾਨੂੰ ਡੀਪਲੀ ਕਰਨੀ ਹੀ ਪਊਗੀ। ਤੇ ਉਹ ਜਿਹੜੇ ਡੀਪਲੀ ਕਵਰ ਕਰਵਾਉਣਗੀਆਂ ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਬੁੱਕਸ ਹੀ ਕਰਵਾਉਣਗੀਆਂ। ਤੇ ਬਾਕੀ ਜਦੋਂ ਆਨਸਰ ਕੀ ਕਈ ਵਾਰੀ ਗਲਤ ਦੇ ਦਿੰਦਾ ਕੋਈ ਵੀ ਏਜੰਸੀ, ਜਦੋਂ ਪੇਪਰ ਲੈ ਰਹੀ ਹੁੰਦੀ ਆਨਸਰ ਕੀ ਜੇ ਗਲਤ ਆਉਂਦੀ ਆ, ਜਦੋਂ ਅਸੀਂ ਰਿਟ ਪਾਉਣੀ ਹੁੰਦੀ ਹੈ ਨਾ, ਉਦੋਂ ਵੀ ਅਸੀਂ ਪ੍ਰੂਫ ਕਿਹਦਾ ਲਾ ਕੇ ਭੇਜਦੇ ਹਾਂ? ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਬੁੱਕਸ ਦਾ ਹੀ ਪ੍ਰੂਫ ਲਾਉਣਾ ਪੈਂਦਾ। ਓਕੇ, ਤਾਂ ਪਹਿਲਾਂ ਉਹ ਬੁੱਕਸ ਨੂੰ ਪੜ੍ਹੋ, ਫਿਰ ਆ ਕੇ ਡਾਊਟ ਆਪਦਾ ਕਰੋ ਕਿ ਹਾਂਜੀ ਮੈਡਮ ਜੀ ਉਸ ਕਿਤਾਬ 'ਚ ਇਹ ਲਿਖਿਆ, ਤੁਸੀਂ ਵੀਡੀਓ ਦੇ ਵਿੱਚ ਇਹ ਕਰਵਾਇਆ। ਜਿਹੜੀਆਂ ਮਾਰਕੀਟ ਦੇ ਵਿੱਚ ਬਾਕੀ ਬੁੱਕਸ ਪੜ੍ਹੋ, ਬਟ ਥੋੜ੍ਹਾ ਜਿਹਾ ਮਤਲਬ ਆਪ ਵੀ ਮਿਹਨਤ ਕਰੋ ਪੁੱਤ, ਬਾਕੀ ਅਸੀਂ ਗਲਤ ਕਿਉਂ ਕਰਵਾਵਾਂਗੇ ਤੁਹਾਨੂੰ। ਅੱਗੇ, ਗੁਰੂ ਤੇਗ ਬਹਾਦਰ ਜੀ ਨੂੰ ਕਦੋਂ ਸ਼ਹੀਦ ਕੀਤਾ ਗਿਆ? ਕਿ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ ਚੌਵੀ ਨਵੰਬਰ ਸੋਲਾਂ ਸੌ ਪਝੱਤਰ ਦੇ ਵਿੱਚ ਸ਼ਹੀਦ ਕੀਤਾ ਗਿਆ। ਕਿਹੜੀ ਜਗ੍ਹਾ ਤੇ ਪੁੱਤ? ਦਿੱਲੀ ਚਾਂਦਨੀ ਚੌਂਕ ਦੇ ਵਿੱਚ। ਅਗਲਾ ਸਵਾਲ, ਗੁਰੂ ਜੀ ਦੀ ਸ਼ਹੀਦੀ ਦੀ ਵਜ੍ਹਾ ਕਸ਼ਮੀਰੀ ਪੰਡਤ ਕਿਸ ਥਾਂ ਗੁਰੂ ਤੇਗ ਬਹਾਦਰ ਜੀ ਨੂੰ ਮਿਲਣ ਆਏ? ਆਪਾਂ ਦੇਖਦੇ ਹਾਂ ਕਸ਼ਮੀਰੀ ਪੰਡਤ ਆਉਣਗੇ, ਇਹ ਸੋਲਾਂ ਹੁੰਦੇ ਨੇ, ਸੋਲਾਂ ਹੁੰਦੇ ਨੇ ਇੱਕ ਗਰੁੱਪ ਦੇ ਵਿੱਚ, ਤੇ ਇਹਨਾਂ ਦਾ ਜਿਹੜਾ ਹੈੱਡ ਹੁੰਦਾ ਕਿਰਪਾ ਰਾਮ ਹੁੰਦਾ। ਤਾਂ ਕਿਰਪਾ ਰਾਮ ਕਿੱਥੋਂ ਨੇ ਪੁੱਤ? ਕਸ਼ਮੀਰ ਤੋਂ। ਉਸ ਟਾਈਮ ਜਿਹੜਾ ਕਸ਼ਮੀਰ ਦਾ ਸੂਬੇਦਾਰ ਜਾਂ ਰਾਜਪਾਲ ਰਾਜਪਾਲ ਹੁੰਦਾ ਉਹ ਹੁੰਦਾ ਸ਼ੇਰ ਅਫਗਾਨ, ਰਾਜਪਾਲ ਹੁੰਦਾ ਸ਼ੇਰ ਅਫਗਾਨ। ਔਰੰਗਜ਼ੇਬ ਦੇ ਹੁਕਮਾਂ ਨਾਲ, ਔਰੰਗਜ਼ੇਬ ਜਿਹੜਾ ਦਿੱਲੀ ਦੇ ਵਿੱਚ ਬੈਠਾ, ਉਹਦੇ ਹੁਕਮਾਂ ਨਾਲ ਕਸ਼ਮੀਰ ਦਾ ਜਿਹੜਾ ਰਾਜਪਾਲ ਸੀਗਾ ਉਹ ਕਸ਼ਮੀਰੀ ਪੰਡਤਾਂ ਦੇ ਉੱਪਰ ਅਤਿਆਚਾਰ ਕਰਦਾ ਸੀਗਾ। ਤਾਂ ਕਸ਼ਮੀਰੀ ਪੰਡਤ ਗੁਰੂ ਜੀ ਕੋਲੇ ਆਉਂਦੇ ਨੇ ਰਿਕੁਐਸਟ ਲੈ ਕੇ, ਤਾਂ ਕਿਹੜੀ ਜਗ੍ਹਾ ਤੇ? ਅਨੰਦਪੁਰ ਸਾਹਿਬ, ਖਡੂਰ ਸਾਹਿਬ, ਕਰਤਾਰਪੁਰ ਜਾਂ ਤਲਵੰਡੀ ਸਾਬੋ। ਤਾਂ ਉਹ ਕਿੱਥੇ ਆਉਂਦੇ ਨੇ ਪੁੱਤ? ਉਹ ਆਉਂਦੇ ਨੇ ਗੁਰੂ ਜੀ ਕੋਲੇ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਸ਼ਹਿਰ ਵੀ ਕੌਣ ਲੈ ਕੇ ਆਏ ਸੀ? ਸਾਡੇ ਨੌਵੇਂ ਗੁਰੂ ਜੀ ਸ਼ਹਿਰ ਲੈ ਕੇ ਆਏ ਸੀ। ਖਡੂਰ ਸਾਹਿਬ ਸਾਡੇ ਦੋਵੇਂ ਗੁਰੂ ਜੀ ਲੈ ਕੇ ਆਏ ਸੀ, ਦੂਜੇ ਗੁਰੂ ਲੈ ਕੇ ਆਏ ਸੀ। ਕਰਤਾਰਪੁਰ ਸਾਡੇ ਇੱਕ ਕਰਤਾਰਪੁਰ ਪਾਕਿਸਤਾਨ ਵਾਲਾ, ਉਹ ਸਾਡੇ ਪਹਿਲੇ ਗੁਰੂ ਲੈ ਕੇ ਆਉਂਦੇ ਨੇ। ਕਰਤਾਰਪੁਰ ਜਲੰਧਰ ਵਾਲਾ ਸਾਡੇ ਪੰਜਵੇਂ ਗੁਰੂ। ਤਲਵੰਡੀ ਸਾਬੋ ਬਠਿੰਡੇ ਜ਼ਿਲ੍ਹੇ ਦੀ ਤਹਿਸੀਲ ਆ, ਜਿੱਥੇ ਆ ਕੇ ਸਾਡੇ ਦਸਵੇਂ ਗੁਰੂ ਜੀ ਰੁਕਣਗੇ, ਤਾਂ ਉੱਥੇ ਨਾਮ ਪੈ ਜੂ ਦਮਦਮਾ ਸਾਹਿਬ। ਓਕੇ ਪੁੱਤ।
ਅਗਲਾ, ਗੁਰੂ ਤੇਗ ਬਹਾਦਰ ਜੀ ਦੇ ਬਚਪਨ ਦਾ ਨਾਮ ਕੀ ਸੀਗਾ? ਭਾਈ ਜੇਠਾ ਜੀ, ਭਾਈ ਲਹਿਣਾ ਜੀ, ਭਾਈ ਯੋਧ ਜੀ ਜਾਂ ਤਿਆਗਮੱਲ? ਕੀ ਨਾਮ ਸੀ? ਵੀਡੀਓ ਰੋਕੋ ਤੇ ਆਨਸਰ ਕਰੋ। ਓਕੇ, ਤਾਂ ਗੁਰੂ ਜੀ ਦੇ ਬਚਪਨ ਦਾ ਨਾਮ, ਚੌਥੇ ਗੁਰੂ ਜੀ ਦੇ ਬਚਪਨ ਦਾ ਨਾਮ ਸੀ ਭਾਈ ਜੇਠਾ ਜੀ। ਦੂਜੇ ਗੁਰੂ ਜੀ ਦੇ ਬਚਪਨ ਦਾ ਨਾਮ ਸੀਗਾ ਭਾਈ ਲਹਿਣਾ ਜੀ। ਭਾਈ ਯੋਧ ਰਾਹੀਂ ਮਿਲਣਗੇ ਸਾਡੇ ਦੂਜੇ ਗੁਰੂ, ਸਾਡੇ ਪਹਿਲੇ ਗੁਰੂ ਜੀ ਨੂੰ ਮਿਲਣਗੇ। ਤੇ ਤਿਆਗਮੱਲ ਸਾਡੇ ਨੌਵੇਂ ਗੁਰੂ ਜੀ ਦੇ ਬਚਪਨ ਦਾ ਨਾਮ ਸੀਗਾ। ਨੌਵੇਂ ਗੁਰੂ ਜੀ ਦੇ ਬਚਪਨ ਦਾ ਨਾਮ ਕੀ ਸੀ? ਤਿਆਗਮੱਲ। ਜਦੋਂ ਕਰਤਾਰਪੁਰ ਦੀ ਲੜਾਈ ਹੋਊਗੀ ਤਾਂ ਉਹ ਤਲਵਾਰ ਬਹੁਤ ਤੇਜ਼ ਚਲਾਉਣਗੇ ਤੇ ਉੱਥੋਂ ਨਾਮ ਪੈ ਜੂ ਤੇਗ, ਤਲਵਾਰ ਦਾ ਮਤਲਬ ਤੇਗ ਬਹਾਦਰ। ਅਗਲਾ ਸਵਾਲ ਪੁੱਤ, ਗੁਰੂ ਤੇਗ ਬਹਾਦਰ ਜੀ ਨੇ ਮੁਗਲਾਂ ਨਾਲ ਕਿਹੜੀ ਲੜਾਈ ਵਿੱਚ ਬਹਾਦਰੀ ਦਿਖਾਈ? ਕਿਹੜੀ ਲੜਾਈ ਦੇ ਵਿੱਚ? ਅੰਮ੍ਰਿਤਸਰ ਦੀ ਲੜਾਈ ਦੇ ਵਿੱਚ, ਕਰਤਾਰਪੁਰ ਦੀ ਲੜਾਈ ਦੇ ਵਿੱਚ, ਲਹਿਰੇ ਦੀ ਲੜਾਈ ਦੇ ਵਿੱਚ ਜਾਂ ਫਗਵਾੜੇ ਦੀ ਲੜਾਈ ਦੇ ਵਿੱਚ? ਇਹ ਸਾਰੀਆਂ ਲੜਾਈਆਂ ਸਾਡੇ ਛੇਵੇਂ ਗੁਰੂ ਕਰਨਗੇ, ਮੁਗਲਾਂ ਦੇ ਨਾਲ ਲੜਾਈਆਂ ਹੋਣਗੀਆਂ। ਤੁਸੀਂ ਜਿਹੜੇ ਬੱਚੇ ਪੁਰਾਣੇ ਨੇ, ਜਿਹੜੇ ਲੰਬੇ ਟਾਈਮ ਤੋਂ ਪੇਪਰ ਦੀ ਤਿਆਰੀ ਕਰ ਰਹੇ ਨੇ, ਸਾਰੀਆਂ ਲੜਾਈਆਂ ਦੇ ਸਾਲ ਲਿਖੋ, ਕਿਹੜੇ ਕਿਹੜੇ ਸਾਲ ਲੜਾਈਆਂ ਹੁੰਦੀਆਂ ਨੇ, ਤੇ ਇਹ ਵੀ ਲਿਖੋ ਕਿਹੜੀ ਲੜਾਈ ਦੇ ਵਿੱਚ ਪੈਂਦੇ ਖਾਂ ਮਰ ਜਾਂਦਾ। ਜਿਹੜੇ ਬੱਚੇ ਨਹੀਂ ਹਾਲ ਤੱਕ ਜੀਕੇ ਕਰੀ ਤਾਂ ਇਹਦੇ ਚੈਨਲ ਦੇ ਉੱਪਰ ਜਾ ਕੇ ਜੀਕੇ ਦੀਆਂ ਕਲਾਸਾਂ ਲਾਓ। ਤੇ ਇਹਦਾ ਆਨਸਰ ਆਊਗਾ ਪੁੱਤ ਕਰਤਾਰਪੁਰ ਦੀ ਲੜਾਈ ਦੇ ਵਿੱਚ। ਕਰਤਾਰਪੁਰ ਦੀ ਲੜਾਈ ਦੇ ਵਿੱਚ ਮੁਗਲਾਂ ਦੇ ਖਿਲਾਫ ਜਦੋਂ ਲੜਦੇ ਨੇ, ਉਦੋਂ ਹੀ ਨਾਮ ਤਿਆਗਮੱਲ ਤੋਂ ਤੇਗ ਬਹਾਦਰ ਪੈ ਜਾਂਦਾ। ਅਗਲਾ ਸਵਾਲ, ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਉਂ ਕਿਹਾ ਜਾਂਦਾ? ਕਿਉਂ ਕਿਹਾ ਜਾਂਦਾ? ਹਿੰਦੂ ਧਾਰਮਿਕ ਸਥਾਨਾਂ ਦੀ ਯਾਤਰਾ ਕਰਨ ਨਾਲ। ਇਹ ਆਪਾਂ ਦੇਖਾਂਗੇ ਗੁਰੂ ਜੀ ਬਹੁਤ ਯਾਤਰਾ ਕਰਨਗੇ ਹਿੰਦੂ ਧਾਰਮਿਕ ਸਥਾਨਾਂ ਦੀ। ਹਿੰਦੂ ਧਰਮ ਵਿੱਚ ਆਈਆਂ ਹੋਈਆਂ ਬੁਰਾਈਆਂ ਨੂੰ ਖਤਮ ਕਰਨ ਕਰਕੇ, ਹਿੰਦੂ ਧਰਮ ਨੂੰ ਸਨਮਾਨ ਕਰਨ ਕਰਕੇ ਜਾਂ ਹਿੰਦੂ ਧਰਮ ਲਈ ਬਲੀਦਾਨ ਦੇਣ ਕਰਕੇ। ਤਾਂ ਕਿਉਂ ਕਿਹਾ ਜਾਂਦਾ ਹਿੰਦ ਦੀ ਚਾਦਰ? ਜਿਵੇਂ ਹੁਣ ਕਾਂਸਟੇਬਲ ਦੇ ਬੱਚੇ ਨੇ, ਉਹਨਾਂ ਨੂੰ ਬਹੁਤ ਵਾਰ ਇਹੀ ਪੁੱਛ ਲੈਂਦੇ ਨੇ, ਹਿੰਦ ਦੀ ਚਾਦਰ ਕਿਹੜੇ ਗੁਰੂ ਜੀ ਨੂੰ ਕਿਹਾ ਜਾਂਦਾ? ਹਿੰਦ ਦੀ ਚਾਦਰ ਕਿਹਾ ਜਾਂਦਾ ਸਾਡੇ ਨੌਵੇਂ ਗੁਰੂ ਜੀ ਨੂੰ, ਨੌਵੇਂ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਉਂ ਕਿਹਾ ਜਾਂਦਾ? ਕਿਉਂਕਿ ਆਪਾਂ ਦੇਖਿਆ ਸੀ ਕਸ਼ਮੀਰੀ ਪੰਡਤ ਆਏ ਸੀਗੇ, ਤਾਂ ਫਿਰ ਗੁਰੂ ਜੀ ਉਹਨਾਂ ਦੇ ਨਾਲ ਜਾਂਦੇ ਨੇ, ਤਾਂ ਰੋਪੜ ਦੇ ਨੇੜੇ ਗੁਰੂ ਜੀ ਨੂੰ ਕੈਦ ਕਰਕੇ ਸਰਹੰਦ ਦੇ ਵਿੱਚ ਚਾਰ ਮਹੀਨੇ ਰੱਖਿਆ ਜਾਂਦਾ। ਬਾਅਦ ਦੇ ਵਿੱਚ ਗੁਰੂ ਜੀ ਨੂੰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਜਾਂਦਾ। ਅੱਗੇ, ਰੰਗ ਰੇਟਾ ਗੁਰੂ ਕਾ ਬੇਟਾ ਸ਼ਬਦ ਦੀ ਵਰਤੋਂ ਕਿਸ ਸਿੱਖ ਲਈ ਕੀਤੀ ਆ? ਰੰਗ ਤਾਂ ਭਾਈ ਗੁਰਦਾਸ ਜੀ ਲਈ, ਭਾਈ ਜੈਤਾ ਜੀ ਲਈ, ਭਾਈ ਮਤੀ ਦਾਸ ਲਈ, ਭਾਈ ਦਿਆਲਾ ਜੀ। ਕਿਹਨਾਂ ਲਈ ਕੀਤੀ ਆ? ਤਾਂ ਇਹ ਕੀਤੀ ਹੋਈ ਹੈ ਪੁੱਤ ਭਾਈ ਜੈਤਾ ਜੀ ਲਈ। ਕਿਉਂ? ਜਦੋਂ ਸਾਡੇ ਗੁਰੂ ਜੀ ਨੂੰ ਦਿੱਲੀ ਦੇ ਵਿੱਚ ਸ਼ਹੀਦ ਕੀਤਾ ਜਾਂਦਾ ਤਾਂ ਜਿਹੜਾ ਭਾਈ ਜੈਤਾ ਜੀ ਆ ਤਾਂ ਗੁਰੂ ਜੀ ਦਾ ਸ਼ੀਸ਼ ਲੈ ਕੇ ਅਨੰਦਪੁਰ ਸਾਹਿਬ ਆਉਂਦੇ ਨੇ। ਅਨੰਦਪੁਰ ਸਾਹਿਬ ਆਉਂਦੇ ਨੇ, ਕਿਹਨਾਂ ਕੋਲ ਆਉਂਦੇ ਨੇ? ਸਾਡੇ ਦਸਵੇਂ ਗੁਰੂ ਜੀ ਕੋਲ ਆਉਂਦੇ ਨੇ। ਤੇ ਫਿਰ ਸਾਡੇ ਦਸਵੇਂ ਗੁਰੂ ਜੀ ਭਾਈ ਜੈਤਾ ਜੀ ਨੂੰ ਕਹਿੰਦੇ ਨੇ ਰੰਗ ਰੇਟਾ ਗੁਰੂ ਕਾ ਬੇਟਾ। ਉਹ ਤੋਂ ਬਾਅਦ ਜਦੋਂ ਸਾਡੇ ਦਸਵੇਂ ਗੁਰੂ ਖਾਲਸਾ ਪੰਥ ਦੀ ਸਾਜਨਾ ਕਰਦੇ ਨੇ ਤਾਂ ਭਾਈ ਜੈਤਾ ਜੀ ਦਾ ਨਾਮ ਪੈ ਜਾਂਦਾ ਭਾਈ ਜੀਵਨ ਸਿੰਘ। ਜਦੋਂ ਆਪਾਂ ਗੁਰੂ ਦਸਵੇਂ ਗੁਰੂ ਜੀ ਕਰਾਂਗੇ ਤਾਂ ਫਿਰ ਅੱਗੇ ਬਹੁਤ ਵਾਰ ਜ਼ਿਕਰ ਆਉਂਦਾ ਭਾਈ ਜੀਵਨ ਸਿੰਘ ਜੀ ਦਾ।
ਅੱਗੇ ਪੁੱਤ ਨੌਵਾਂ ਸਵਾਲ, ਗੁਰੂ ਤੇਗ ਬਹਾਦਰ ਜੀ ਦਾ ਵਸਾਇਆ ਸ਼ਹਿਰ ਚੱਕ ਨਾਨਕੀ ਬਾਅਦ ਵਿੱਚ ਕਿਸ ਨਾਮ ਨਾਲ ਪ੍ਰਸਿੱਧ ਹੋਇਆ? ਤਾਂ ਹੁਣ ਅਸੀਂ ਦੇਖਿਆ ਸੀਗਾ ਪਹਿਲੇ ਗੁਰੂ ਜੀ ਕਿਹੜਾ ਸ਼ਹਿਰ ਲੈ ਕੇ ਆਉਣਗੇ? ਕਰਤਾਰਪੁਰ। ਓਕੇ, ਲਿਖੋ ਤੁਸੀਂ ਨਾਲ ਨਾਲ। ਦੂਜੇ ਗੁਰੂ ਜੀ ਕਿਹੜਾ ਸ਼ਹਿਰ ਲੈ ਕੇ ਆਉਣਗੇ? ਖਡੂਰ ਸਾਹਿਬ। ਤੀਜੇ ਗੁਰੂ ਜੀ ਲੈ ਕੇ ਆਉਣਗੇ ਗੋਬਿੰਦਵਾਲ ਸਾਹਿਬ। ਚੌਥੇ ਗੁਰੂ ਜੀ ਲੈ ਕੇ ਆਉਣਗੇ ਅੰਮ੍ਰਿਤਸਰ। ਪੰਜਵੇਂ ਗੁਰੂ ਜੀ ਲੈ ਕੇ ਆਉਣਗੇ ਤਰਨਤਾਰਨ, ਕਰਤਾਰਪੁਰ ਤੇ ਹਰਗੋਬਿੰਦਪੁਰਾ। ਛੇਵੇਂ ਗੁਰੂ ਜੀ ਲੈ ਕੇ ਆਉਣਗੇ ਕੀਰਤਪੁਰ। ਠੀਕ ਹੈ ਪੁੱਤ। ਤੇ ਨੌਵੇਂ ਗੁਰੂ ਜੀ ਸ਼ਹਿਰ ਲੈ ਕੇ ਆਉਣਗੇ ਅਨੰਦਪੁਰ ਸਾਹਿਬ। ਦਸਵੇਂ ਗੁਰੂ ਜੀ ਲੈ ਕੇ ਆਉਣਗੇ ਪਾਉਂਟਾ ਸਾਹਿਬ। ਤਾਂ ਇਹਨਾਂ ਨੇ ਗੁਰੂ ਜੀ ਨੇ ਕਿਹੜਾ ਸ਼ਹਿਰ ਬਾਅਦ ਦੇ ਵਿੱਚ ਜਾਣਿਆ ਗਿਆ? ਅਨੰਦਪੁਰ ਸਾਹਿਬ, ਜਿਨ੍ਹਾਂ ਨੂੰ ਆਪਾਂ ਵਾਈਟ ਸਿਟੀ ਜਾਂ ਚਿੱਟਾ ਸ਼ਹਿਰ ਵੀ ਕਹਿੰਦੇ ਆ। ਚੱਕ ਨਾਨਕੀ, ਨਾਨਕੀ ਕੌਣ ਸੀ? ਸਾਡੇ ਨੌਵੇਂ ਗੁਰੂ ਜੀ ਦੀ ਮਾਤਾ ਜੀ ਦਾ ਨਾਮ ਸੀ। ਆਪਣੀ ਮਾਤਾ ਜੀ ਦੇ ਨਾਮ ਤੇ ਫਿਰ ਸ਼ਹਿਰ ਆਇਆ ਚੱਕ ਨਾਨਕੀ। ਬਾਅਦ ਦੇ ਵਿੱਚ ਨਾਮ ਸਾਡੇ ਦਸਵੇਂ ਗੁਰੂ ਜੀ ਨੇ ਕਰਤਾ ਅਨੰਦਪੁਰ ਸਾਹਿਬ। ਇੱਥੇ ਹੀ ਤਾਂ ਖਾਲਸਾ ਪੰਥ ਦੀ ਸਾਜਨਾ ਹੋਊਗੀ। ਦਿੱਲੀ ਵਿੱਚ ਗੁਰਦੁਆਰਾ ਸ਼ੀਸ਼ਗੰਜ ਤੇ ਗੁਰਦੁਆਰਾ ਰਕਾਬਗੰਜ ਕਿਸ ਨੇ ਬਣਵਾਇਆ? ਕਿਹਨਾਂ ਨੇ ਬਣਵਾਇਆ? ਸਰਦਾਰ ਰਣਜੀਤ ਸਿੰਘ ਨੇ, ਸਰਦਾਰ ਹਰੀ ਸਿੰਘ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ ਜਾਂ ਸਰਦਾਰ ਬਘੇਲ ਸਿੰਘ ਨੇ? ਤਾਂ ਕਿਹਨਾਂ ਨੇ ਬਣਵਾਇਆ? ਤਾਂ ਸਰਦਾਰ ਬਘੇਲ ਸਿੰਘ ਨੇ ਬਣਾਇਆ। ਓਕੇ, ਦਿੱਲੀ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਕਿਹਨਾਂ ਨਾਲ ਸੰਬੰਧ ਨੇ? ਸਾਡੇ ਨੌਵੇਂ ਗੁਰੂ ਜੀ ਨਾਲ ਸੰਬੰਧ ਨੇ ਇਹ ਗੁਰਦੁਆਰਾ ਸਾਹਿਬ। ਦਿੱਲੀ ਵਿੱਚ ਕਿਸ ਨੂੰ ਸ਼ਹੀਦ ਕੀਤਾ ਗਿਆ? ਗੁਰੂ ਤੇਗ ਬਹਾਦਰ ਜੀ ਨੂੰ, ਭਾਈ ਮਤੀ ਦਾਸ ਜੀ ਨੂੰ, ਭਾਈ ਸਤੀ ਦਾਸ ਜੀ ਨੂੰ, ਬੰਦਾ ਸਿੰਘ ਬਹਾਦਰ ਜੀ ਨੂੰ ਜਾਂ ਸਾਰਿਆਂ ਨੂੰ? ਆਪਾਂ ਦੇਖਦੇ ਹਾਂ ਸਾਡੇ ਅੱਠਵੇਂ ਗੁਰੂ ਜੀ ਜੋਤੀ ਜੋਤ, ਜਿਨ੍ਹਾਂ ਨੂੰ ਆਪਾਂ ਬਾਲ ਗੁਰੂ ਕਹਿੰਦੇ ਆ, ਜਿਹੜੇ ਸਭ ਤੋਂ ਥੋੜਾ ਟਾਈਮ ਗੱਦੀ ਦੇ ਉੱਪਰ ਰਹਿਣਗੇ। ਤਾਂ ਸਾਡੇ ਅੱਠਵੇਂ ਗੁਰੂ ਜੀ ਦਾ ਜੋਤੀ ਜੋਤ ਵੀ ਕਿੱਥੇ ਆ? ਦਿੱਲੀ ਦੇ ਵਿੱਚ ਜੋਤੀ ਜੋਤ ਆ। ਬਟ ਇਹਨਾਂ ਨੇ ਪੁੱਛਿਆ ਸ਼ਹੀਦ ਕਿਹਨਾਂ ਨੂੰ ਕੀਤਾ ਗਿਆ ਦਿੱਲੀ ਦੇ ਵਿੱਚ, ਤਾਂ ਆਨਸਰ ਆਊ ਪੁੱਤ ਸਾਰੇ। ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਵੀ ਸਾਨੂੰ ਦਿੱਲੀ ਵਿੱਚ ਮਿਲਦੀ ਆ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਵੀ ਸਾਨੂੰ ਦਿੱਲੀ 'ਚ ਮਿਲਦੀ ਆ, ਤੇ ਸਾਡੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਮਿਲਦੀ ਆ ਸਾਨੂੰ ਲਾਹੌਰ ਦੇ ਵਿੱਚ। ਅਗਲਾ ਸਵਾਲ ਪੁੱਤ, ਗੁਰਦੁਆਰਾ ਥੰਮ ਸਾਹਿਬ ਕਿੱਥੇ ਆ? ਗੁਰਦੁਆਰਾ ਥੰਮ ਸਾਹਿਬ ਕਿੱਥੇ ਆ? ਇਹ ਗੁਰਦੁਆਰਾ ਹੈਗਾ ਸਾਡੇ ਨੌਵੇਂ ਗੁਰੂ ਜੀ ਨਾਲ। ਨੌਵੇਂ ਗੁਰੂ ਜੀ ਨੂੰ ਜਦੋਂ ਅੱਠਵੇਂ ਗੁਰੂ ਜੀ ਗੱਦੀ ਦੇ ਦਿੰਦੇ ਨੇ ਨੌਵੇਂ ਗੁਰੂ ਜੀ ਨੂੰ, ਉਸ ਟਾਈਮ ਸਾਡੇ ਨੌਵੇਂ ਗੁਰੂ ਜੀ ਸੀਗੇ ਬਾਬਾ ਬਕਾਲਾ, ਬਾਬਾ ਬਕਾਲਾ ਦੇ ਵਿੱਚ ਸੀਗੇ। ਤਾਂ ਜਦੋਂ ਬਾਬਾ ਬਕਾਲਾ ਤੋਂ ਚੱਲ ਕੇ ਗੁਰੂ ਜੀ ਕਿੱਥੇ ਆਉਣਗੇ? ਅੰਮ੍ਰਿਤਸਰ ਆਉਣਗੇ। ਤਾਂ ਅੰਮ੍ਰਿਤਸਰ ਦੇ ਵਿੱਚ ਆਪਾਂ ਦੇਖਿਆ ਕਿ ਜਿਹੜੇ ਮਸੰਦ ਸੀਗੇ, ਜਿਹੜੀ ਮਸੰਦ ਪ੍ਰਣਾਲੀ ਸਾਡੇ ਚੌਥੇ ਗੁਰੂ ਜੀ ਨੇ ਸਟਾਰਟ ਕਰੀ ਸੀਗੀ, ਤਾਂ ਪੰਜਵੇਂ ਗੁਰੂ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕਰਦੇ ਨੇ। ਬਟ ਇੱਥੇ ਆਉਂਦੇ ਆਉਂਦੇ ਇਹ ਕੀ ਹੋ ਜਾਂਦੇ ਨੇ? ਬੇਈਮਾਨ ਹੋ ਜਾਂਦੇ ਨੇ। ਤਾਂ ਨੌਵੇਂ ਗੁਰੂ ਜੀ ਦੇ ਕਹਿਣ ਤੇ ਦਸਵੇਂ ਗੁਰੂ ਜੀ ਨੇ ਇਹ ਜਿਹੜੀ ਮਸੰਦ ਸੀ ਇਹ ਬੰਦ ਕਰਤੀ ਸੀਗੀ। ਤਾਂ ਕਿਉਂ? ਜਦੋਂ ਗੁਰੂ ਜੀ ਐਂਟਰ ਹੋਣ ਲੱਗਦੇ ਨੇ ਤਾਂ ਜਿਹੜੇ ਇਹ ਮਸੰਦ ਸੀਗੇ ਉਹ ਗੁਰੂ ਜੀ ਨੂੰ ਕਹਿੰਦੇ ਨੇ ਕਿ ਤੁਸੀਂ ਬਾਹਰ ਵੇਟ ਕਰੋ, ਅੰਦਰ ਮਾਇਆ ਦੀ ਗਿਣਤੀ ਚੱਲ ਰਹੀ ਆ, ਠੀਕ ਆ। ਤਾਂ ਫਿਰ ਗੁਰੂ ਜੀ ਜਿਹੜੀ ਜਗ੍ਹਾ ਤੇ ਬੈਠ ਕੇ ਬਹਿੰਦੇ ਨੇ ਤੇ ਉੱਥੇ ਅੱਜ ਕੱਲ੍ਹ ਗੁਰਦੁਆਰਾ ਕਿਹੜਾ? ਗੁਰਦੁਆਰਾ ਥੰਮ ਸਾਹਿਬ ਗੁਰਦੁਆਰਾ। ਤੇ ਇਹ ਕਿੱਥੇ ਆ ਪੁੱਤ? ਅੰਮ੍ਰਿਤਸਰ। ਤੇ ਇਹ ਸ਼ਹਿਰ ਕੌਣ ਲੈ ਕੇ ਆਉਂਦੇ ਨੇ? ਅਨੰਦਪੁਰ ਸਾਹਿਬ। ਇਹ ਲੈ ਕੇ ਆਉਂਦੇ ਨੇ ਸਾਡੇ ਨੌਵੇਂ ਗੁਰੂ। ਅੰਮ੍ਰਿਤਸਰ ਸਾਡੇ ਚੌਥੇ ਗੁਰੂ। ਦਮਦਮਾ ਸਾਹਿਬ ਇੱਥੇ ਸਾਡੇ ਦਸਵੇਂ ਗੁਰੂ ਜੀ ਨਾਲ ਸੰਬੰਧ ਆ, ਸਾਡੇ ਦਸਵੇਂ ਗੁਰੂ ਜੀ ਇੱਥੇ ਆ ਕੇ ਦਮ ਲੈਂਦੇ ਨੇ। ਤੇ ਗੋਬਿੰਦਵਾਲ ਆਪਾਂ ਦੇਖੀਏ ਸਾਡੇ ਤੀਜੇ ਗੁਰੂ ਜੀ ਇਹ ਸ਼ਹਿਰ ਲੈ ਕੇ ਆਉਣਗੇ। ਉਦੋਂ ਅਗਲਾ ਸਵਾਲ ਪੁੱਤ ਇਹ ਤੁਹਾਡਾ ਹੈਗਾ, ਇਹ ਹੈ ਪੀ ਬਾਈ ਕਿਊ ਆ ਤੁਹਾਡਾ। ਕਿਸ ਸ਼ਹਿਰ ਨੂੰ ਸਫੈਦ ਸ਼ਹਿਰ ਕਿਹਾ ਜਾਂਦਾ ਜਾਂ ਵਾਈਟ ਸਿਟੀ ਕਿਹਾ ਜਾਂਦਾ? ਅਨੰਦਪੁਰ ਸਾਹਿਬ ਨੂੰ, ਦਮਦਮਾ ਸਾਹਿਬ ਨੂੰ, ਫਤਿਹਗੜ੍ਹ ਸਾਹਿਬ ਨੂੰ ਜਾਂ ਅੰਮ੍ਰਿਤਸਰ ਨੂੰ? ਅੰਮ੍ਰਿਤਸਰ ਨੂੰ ਤਾਂ ਸਿੱਖਾਂ ਦਾ ਮੱਕਾ, ਸਿੱਖਾਂ ਦੀ ਰਾਜਧਾਨੀ ਜਾਂ ਸੱਭਿਆਚਾਰ ਦਾ ਪੰਘੂੜਾ ਅੰਮ੍ਰਿਤਸਰ ਨੂੰ ਕਹਿੰਦੇ ਨੇ। ਦਮਦਮਾ ਸਾਹਿਬ ਦਮਦਮਾ ਸਾਹਿਬ ਸੌਰੀ ਗੁਰੂ ਕੀ ਕਾਂਸ਼ੀ ਕਿਹਾ ਜਾਂਦਾ। ਅਨੰਦਪੁਰ ਸਾਹਿਬ ਨੂੰ ਕਿਹਾ ਜਾਂਦਾ ਵਾਈਟ ਸਿਟੀ ਪੁੱਤ। ਅਗਲਾ, ਗੁਰੂ ਜੀ ਨੂੰ ਸ਼ਹੀਦ ਕਰਨ ਵਾਲਾ ਜਲਾਦ ਕਿੱਥੋਂ ਦਾ ਰਹਿਣ ਵਾਲਾ ਸੀਗਾ? ਨੌਵੇਂ ਗੁਰੂ ਜੀ ਨੂੰ ਸ਼ਹੀਦ ਕਰਨ ਵਾਲਾ ਜਲਾਦ ਕਿੱਥੋਂ ਦਾ ਰਹਿਣ ਵਾਲਾ ਸੀ? ਸਮਾਣਾ, ਸਰਹੰਦ, ਦਿੱਲੀ ਜਾਂ ਲਾਹੌਰ? ਕਿੱਥੋਂ ਦਾ ਰਹਿਣ ਵਾਲਾ ਸੀਗਾ? ਲਾਹੌਰ ਸਾਡੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਆ, ਦਿੱਲੀ ਸਾਡੇ ਨੌਵੇਂ ਗੁਰੂ ਜੀ ਦੀ ਸ਼ਹੀਦੀ ਆ, ਸਰਹੰਦ ਤੁਹਾਨੂੰ ਪਤਾ ਹੀ ਆ ਸਾਡੀ ਮਾਤਾ ਗੁਜਰੀ ਜੀ, ਸਾਡੇ ਦੋ ਛੋਟੇ ਸਾਹਿਬਜ਼ਾਦੇ ਤੇ ਸਾਡੇ ਨੌਵੇਂ ਗੁਰੂ ਜੀ ਨੂੰ ਕੈਦ ਕਰਕੇ ਰੱਖਿਆ ਗਿਆ। ਤੇ ਇਹ ਜਲਾਦ ਕਿੱਥੋਂ ਦਾ ਰਹਿਣ ਵਾਲਾ ਸੀ? ਸਮਾਣੇ ਦਾ ਰਹਿਣ ਵਾਲਾ ਸੀ, ਜਿਹਦੇ ਤੋਂ ਬਾਅਦ ਦੇ ਵਿੱਚ ਬਦਲਾ ਕੌਣ ਲਊਗਾ? ਬੰਦਾ ਸਿੰਘ ਬਹਾਦਰ ਬਦਲਾ ਲਊਗਾ। ਉਦੋਂ ਅਗਲਾ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸਮੇਂ ਕਸ਼ਮੀਰ ਦਾ ਗਵਰਨਰ ਕੌਣ ਸੀ? ਹੁਣ ਆਪਾਂ ਦੇਖਿਆ ਕਿ ਮੁਗਲ ਬਾਦਸ਼ਾਹ ਕੌਣ ਸੀ ਉਸ ਟਾਈਮ? ਮੁਗਲ ਬਾਦਸ਼ਾਹ ਸੀਗਾ ਉਸ ਟਾਈਮ ਪੁੱਤ ਔਰੰਗਜ਼ੇਬ। ਤੇ ਬਟ ਸਾਡੇ ਕੋਲੇ ਕੌਣ ਆਏ, ਗੁਰੂ ਜੀ ਕੋਲੇ ਕੌਣ ਆਏ ਸੀ? ਕਸ਼ਮੀਰ ਦੇ ਪੰਡਤ ਆਏ ਸੀ, ਕਸ਼ਮੀਰੀ ਪੰਡਤ ਆਏ ਸੀਗੇ ਨਾ। ਤਾਂ ਉਸ ਟਾਈਮ ਕੌਣ ਸੀ ਰਾਜਪਾਲ ਕਸ਼ਮੀਰ ਦਾ? ਸ਼ੇਰ ਅਫਗਾਨ, ਵਜ਼ੀਰ ਖਾਂ, ਪੈਂਦੇ ਖਾਂ ਜਾਂ ਕਾਲੇ ਖਾਂ? ਜਿਹੜਾ ਪੈਂਦੇ ਖਾਂ ਤੇ ਕਾਲੇ ਖਾਂ ਇਹ ਤਾਂ ਕਰਤਾਰਪੁਰ ਦੀ ਲੜਾਈ ਦੇ ਵਿੱਚ ਮਰ ਜਾਣਗੇ। ਇਹ ਮੁਗਲਾਂ ਵਾਲੀ ਸਾਈਡ ਤੋਂ ਲੜਦੇ ਹੁੰਦੇ ਨੇ ਤੇ ਕਰਤਾਰਪੁਰ ਦੀ ਲੜਾਈ ਦੇ ਵਿੱਚ ਇਹ ਦੋਵੇਂ ਮਰ ਜਾਂਦੇ ਨੇ। ਵਜ਼ੀਰ ਖਾਂ ਸਰਹੰਦ ਦਾ ਸੂਬੇਦਾਰ ਆ ਤੇ ਇਹਦਾ ਆਨਸਰ ਆਊਗਾ ਸ਼ੇਰ ਅਫਗਾਨ। ਸ਼ੇਰ ਅਫਗਾਨ ਹੈਗਾ ਉਸ ਟਾਈਮ ਕਸ਼ਮੀਰ ਦਾ ਰਾਜਪਾਲ, ਜਿਹੜਾ ਕਸ਼ਮੀਰੀ ਪੰਡਤਾਂ ਤੇ ਅਤਿਆਚਾਰ ਕਰਦਾ ਸੀ। ਕਿਹਦੇ ਕਹਿਣ ਤੇ? ਔਰੰਗਜ਼ੇਬ ਦੇ ਕਹਿਣ ਤੇ। ਬੀਬੀ ਵੀਰੋ ਕੌਣ ਸੀ? ਬੀਬੀ ਵੀਰੋ ਗੁਰੂ ਤੇਗ ਬਹਾਦਰ ਜੀ ਦੀ ਭੈਣ ਸੀ, ਗੁਰੂ ਤੇਗ ਬਹਾਦਰ ਜੀ ਦੀ ਪੁੱਤਰੀ ਸੀ, ਗੁਰੂ ਤੇਗ ਬਹਾਦਰ ਜੀ ਦੀ ਮਾਤਾ ਸੀ। ਕੌਣ ਸੀ ਬੀਬੀ ਵੀਰੋ? ਬੀਬੀ ਵੀਰੋ ਸੀ ਪੁੱਤ ਗੁਰੂ ਤੇਗ ਬਹਾਦਰ ਜੀ ਦੀ ਭੈਣ ਸੀਗੀ ਤੇ ਸਾਡੇ ਛੇਵੇਂ ਗੁਰੂ ਦੀ ਬੇਟੀ। ਓਕੇ, ਅੱਗੇ ਆਪਾਂ ਥਿਊਰੀ ਦੇ ਵਿੱਚ ਦੇਖਦੇ ਹਾਂ। ਤੇ ਇਹ ਤੁਹਾਡੀ ਸਕਰੀਨ ਤੇ ਹੈਗਾ ਲਾਸਟ ਸਵਾਲ। ਸਤਾਰਾਂ ਸਵਾਲਾਂ ਦੇ ਵਿੱਚ ਤੁਹਾਡੇ ਕਿੰਨੇ ਠੀਕ ਹੋਏ, ਆਨਸਰ ਜ਼ਰੂਰ ਕਰਨਾ।
ਸੌਰੀ, ਸਰਦਾਰ ਬਘੇਲ ਸਿੰਘ ਸਮੇਂ ਸਰਦਾਰ ਬਘੇਲ ਸਿੰਘ ਸਮੇਂ ਦਿੱਲੀ ਦਾ ਸ਼ਾਸਕ ਕੌਣ ਸੀਗਾ? ਸ਼ਾਹ ਆਲਮ ਦੂਜਾ, ਸ਼ਾਹ ਆਲਮ ਪਹਿਲਾ, ਸ਼ਾਹ ਰੰਗੀਲਾ ਜਾਂ ਬਹਾਦਰ ਸ਼ਾਹ? ਬਹਾਦਰ ਸ਼ਾਹ। ਔਰੰਗਜ਼ੇਬ ਇੱਥੇ ਮਰ ਜਾਂਦਾ ਔਰੰਗਜ਼ੇਬ, ਉਹ ਤੋਂ ਬਾਅਦ ਕੌਣ ਬਹਿੰਦਾ ਗੱਦੀ ਤੇ? ਸ਼ਾਹ ਬਹਾਦਰ ਬੈਠਦਾ, ਜਿਨ੍ਹਾਂ ਨੂੰ ਸਾਡੇ ਦਸਵੇਂ ਗੁਰੂ ਮਿਲਣਗੇ। ਕਿਹੜੀ ਜਗ੍ਹਾ ਤੇ ਮਿਲਣਗੇ? ਆਗਰੇ। ਸ਼ਾਹ ਰੰਗੀਲਾ, ਅੱਗੇ ਮਾਡਰਨ ਹਿਸਟਰੀ, ਉਹ ਸ਼ਾਹ ਆਲਮ ਪਹਿਲਾ ਜਾਂ ਸ਼ਾਹ ਆਲਮ ਦੂਜਾ। ਤਾਂ ਉਸ ਟਾਈਮ ਜਦੋਂ ਸਰਦਾਰ ਬਘੇਲ ਸਿੰਘ ਆਪਾਂ ਕਹਿੰਦੇ ਤਾਂ ਅਸੀਂ ਦਿੱਲੀ ਜਿੱਤ ਜਿੱਤ ਛੱਡੀ ਆ, ਤੇ ਆਪਾਂ ਇੱਕ ਫੋਟੋ ਦੇਖਦੇ ਹੁੰਨੇ ਆ ਕਿ ਘੋੜੇ ਦੇ ਉੱਪਰ ਉਹ ਪਿੱਛੇ ਉਹਨਾਂ ਨੇ ਉਹ ਪਾਈ ਹੁੰਦੀ ਹੈ, ਮਹਾਰਾਜੇ ਵਾਲੀ ਕੁਰਸੀ ਲੈ ਕੇ ਜਾਂਦੇ ਹੁੰਦੇ ਘੋੜੇ ਦੇ ਮਗਰ ਬੰਨ੍ਹ ਕੇ, ਤਾਂ ਉਹ ਕਿੰਨਾ ਦੀ ਹੁੰਦੀ ਹੈ? ਸਰਦਾਰ ਬਘੇਲ ਸਿੰਘ। ਤਾਂ ਉਸ ਟਾਈਮ ਕੌਣ ਸੀਗਾ? ਸ਼ਾਹ ਆਲਮ ਦੂਜਾ ਸੀਗਾ। ਸਤਾਰਾਂ ਦੇ ਵਿੱਚੋਂ ਪੁੱਤ ਕਿੰਨੇ ਸਵਾਲ ਠੀਕ ਹੋਏ, ਜ਼ਰੂਰ ਦੱਸਿਓ, ਰਿਵੀਜ਼ਨ ਕਰਦੇ ਰਹੋ। ਹੁਣ ਆਪਾਂ ਕਰਦੇ ਹਾਂ ਥਿਊਰੀ। ਤੇ ਸਾਡੇ ਗੁਰੂ ਜੀ ਦੀ ਬਾਣੀ ਮਿਲਦੀ ਹੈ ਸਾਨੂੰ ਪੰਦਰਾਂ ਰਾਗਾਂ ਦੇ ਵਿੱਚ, ਤੇ ਗੁਰੂ ਜੀ ਦੀ ਬਾਣੀ ਹੈਗੀ ਹੈ ਬਰਾਗਮਈ, ਤੇ ਹਿੰਦੀ ਭਾਸ਼ਾ ਸਾਨੂੰ ਗੁਰੂ ਜੀ ਦੀ ਬਾਣੀ ਦੇ ਵਿੱਚ ਵੇਖਣ ਨੂੰ ਮਿਲਦੀ ਆ। ਤੇ ਇਹ ਹੈਗੀਆਂ ਬਾਣੀ ਦੇ ਤੁਕਾਂ। ਤੁਸੀਂ ਇੱਕ ਵਾਰ ਇਹਦੀ ਸਕਰੀਨਸ਼ਾਟ ਲੈ ਲਓ, ਬਾਅਦ ਵਿੱਚ ਆਪਣੇ ਨੋਟਸਾਂ ਦੇ ਵਿੱਚ ਐਡ ਕਰ ਲਓ, ਠੀਕ ਆ। ਤੇ ਹੁਣ ਅਸੀਂ ਕਰਦੇ ਹਾਂ ਥਿਊਰੀ। ਪੁੱਤ, ਥਿਊਰੀ ਸਟਾਰਟਿੰਗ ਦੇ ਵਿੱਚ ਰੱਖੀ ਸੀਗੀ, ਤੇ ਇੱਕ ਸਕਿੰਟ ਬਸ। ਓਕੇ, ਤਾਂ ਸਾਡੇ ਹੈਗੇ ਨੇ ਨੌਵੇਂ ਗੁਰੂ, ਗੁਰੂ ਤੇਗ ਬਹਾਦਰ ਜੀ। ਤੇ ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ ਦੇ ਵਿੱਚ ਗੁਰੂ ਕੇ ਮਹਿਲ ਅੰਮ੍ਰਿਤਸਰ ਵਿੱਚ ਹੁੰਦਾ। ਗੁਰੂ ਦਾ ਜਨਮ ਕਿੱਥੇ ਹੁੰਦਾ? ਅੰਮ੍ਰਿਤਸਰ ਦੇ ਵਿੱਚ, ਗੁਰੂ ਕੇ ਮਹਿਲ, ਠੀਕ ਆ ਪੁੱਤ। ਮਾਤਾ ਨਾਨਕੀ ਜੀ ਤੇ ਪਿਤਾ ਸਾਡੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਵਿਆਹ ਕਰਤਾਰਪੁਰ ਨਿਵਾਸੀ ਸ਼੍ਰੀ ਲਾਲ ਚੰਦ ਖੱਤਰੀ ਜੀ ਦੀ ਪੁੱਤਰੀ ਮਾਤਾ ਗੁਜਰੀ ਜੀ ਨਾਲ, ਮਾਤਾ ਗੁਜਰੀ ਜੀ ਨਾਲ ਵਿਆਹ ਹੁੰਦਾ ਪੁੱਤ। ਤਾਂ ਇਹਨਾਂ ਦੇ ਮਾਤਾ ਜੀ ਦਾ ਨਾਮ ਮਾਤਾ ਨਾਨਕੀ ਤੇ ਪਤਨੀ ਦਾ ਨਾਮ ਮਾਤਾ ਗੁਜਰੀ ਜੀ ਤੇ ਪਿਤਾ ਸਾਡੇ ਛੇਵੇਂ ਗੁਰੂ ਜੀ। ਤਾਂ ਗੁਰੂ ਜੀ ਦੇ ਭਰਾ ਬਾਬਾ ਗੁਰਦਿੱਤਾ ਜੀ, ਸੂਰਜਮੱਲ, ਅਣੀ ਰਾਏ, ਅਟਲ ਰਾਏ ਤੇ ਭੈਣ ਬੀਬੀ ਵੀਰੋ। ਹੁਣ ਆਪਾਂ ਦੇਖਿਆ ਨਾ, ਸਾਡੇ ਛੇਵੇਂ ਗੁਰੂ ਗੱਦੀ ਕਿਹਨੂੰ ਦੇਣਗੇ? ਆਪਣੇ ਪੋਤੇ ਨੂੰ ਗੱਦੀ ਦੇਣਗੇ। ਤਾਂ ਉਹ ਕਿਹਨਾਂ ਦੇ ਪੁੱਤਰ ਹੋਣਗੇ? ਬਾਬਾ ਗੁਰਦਿੱਤਾ ਜੀ ਦੇ ਪੁੱਤਰ ਹੋਣਗੇ। ਕੌਣ? ਸਾਡੇ ਸੱਤਵੇਂ ਗੁਰੂ, ਗੁਰੂ ਹਰ ਹਰ ਰਾਏ ਜੀ। ਕਿਹੜੇ ਗੁਰੂ? ਗੁਰੂ ਹਰ ਰਾਏ ਜੀ, ਜਿਨ੍ਹਾਂ ਦੇ ਟਾਈਮ ਨੂੰ ਆਪਾਂ ਕਹਿੰਦੇ ਆ ਸ਼ਾਂਤੀ ਜਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਗ੍ਰੀਨ ਗੁਰੂ, ਗ੍ਰੀਨ ਗੁਰੂ ਕਿਹਾ ਜਾਂਦਾ। ਤੁਸੀਂ ਜੋ ਥਿਊਰੀ ਦੀਆਂ ਕਲਾਸਾਂ ਦੇਖੋਗੇ ਨਾ, ਉਹਦੇ ਵਿੱਚ ਇਹ ਸਾਰੀ ਡਿਟੇਲ ਹੈਗੀ ਆ। ਤਾਂ ਮੁੱਢਲੀ ਸਿੱਖਿਆ, ਸਾਡੇ ਨੌਵੇਂ ਗੁਰੂ ਜੀ ਦੀ ਮੁੱਢਲੀ ਸਿੱਖਿਆ ਕਿਹਨਾਂ ਤੋਂ ਮਿਲਦੀ ਆ? ਬਾਬਾ ਬੁੱਢਾ ਜੀ, ਜਿਹੜੇ ਸਾਡੇ ਪਹਿਲੇ ਗ੍ਰੰਥੀ ਵੀ ਨੇ, ਤੇ ਭਾਈ ਗੁਰਦਾਸ ਜੀ, ਜਿਹੜੇ ਸਾਡੇ ਆਦਿ ਗ੍ਰੰਥ ਦੇ ਲਿਖਾਰੀ ਵੀ ਨੇ। ਤਾਂ ਕਸ਼ਮੀਰੀ ਪੰਡਤ ਗੁਰੂ ਜੀ ਕੋਲੇ ਆਉਂਦੇ ਆ। ਆਪਾਂ ਐਮਸੀਕਿਊ ਦੇ ਵਿੱਚ ਵੇਖਿਆ ਤਾਂ ਕਿੰਨੇ ਸੀ ਟੋਟਲ? ਸੋਲਾਂ। ਹੈੱਡ ਕੌਣ ਸੀ? ਕਿਰਪਾ ਰਾਮ ਹੈੱਡ ਸੀਗਾ। ਤਾਂ ਗੁਰੂ ਜੀ ਕੋਲੇ ਮਦਦ ਲੈਣ ਆਉਂਦੇ ਨੇ ਕਿਹੜੀ ਜਗ੍ਹਾ ਤੇ? ਅਨੰਦਪੁਰ ਸਾਹਿਬ, ਠੀਕ ਆ ਪੁੱਤ। ਤਾਂ ਗੁਰੂ ਜੀ ਵੱਖ-ਵੱਖ ਜਗ੍ਹਾ ਤੇ ਯਾਤਰਾ ਕਰਦੇ ਨੇ, ਹਰਿਦੁਆਰ, ਮਥੁਰਾ, ਆਗਰਾ, ਬਨਾਰਸ, ਪਟਨਾ ਸਾਹਿਬ ਤੇ ਦਿੱਲੀ। ਪਟਨਾ ਦੇ ਵਿੱਚ ਹੀ ਸਾਡੇ ਦਸਵੇਂ ਗੁਰੂ ਦਸਵੇਂ ਗੁਰੂ ਜੀ ਦਾ ਜਨਮ ਹੁੰਦਾ, ਦਸਵੇਂ ਗੁਰੂ ਜੀ ਦਾ ਜਨਮ ਕਿੱਥੇ ਹੁੰਦਾ? ਪਟਨਾ। ਤੇ ਸਾਡੇ ਟੋਟਲ ਕਿੰਨੇ ਤਖਤ ਨੇ ਸਿੱਖ ਧਰਮ ਦੇ ਵਿੱਚ? ਪੰਜ। ਪੰਜ ਦੇ ਵਿੱਚੋਂ ਤਿੰਨ ਹੈਗੇ ਨੇ ਸਾਡੇ ਪੰਜਾਬ ਦੇ ਵਿੱਚ, ਦੋ ਹੈਗੇ ਨੇ ਪੰਜਾਬ ਤੋਂ ਬਾਹਰ, ਬਟ ਪੰਜੇ ਦੇ ਪੰਜੇ ਕਿੱਥੇ ਨੇ ਪੁੱਤ? ਇੰਡੀਆ ਦੇ ਵਿੱਚ ਨੇ। ਗੁਰੂ ਜੀ ਦੇ ਇੱਕ ਹੀ ਪੁੱਤਰ ਨੇ ਜੋ ਸਾਡੇ ਦਸਵੇਂ ਗੁਰੂ ਹੋਣਗੇ, ਗੁਰੂ ਗੋਬਿੰਦ ਸਿੰਘ। ਬਚਪਨ ਦਾ ਨਾਮ ਗੁਰੂ ਗੋਬਿੰਦ ਦਾਸ ਜਾਂ ਗੋਬਿੰਦ ਰਾਏ। ਤਾਂ ਗੁਰੂ ਜੀ ਸ਼ਹਿਰ ਕਿਹੜਾ ਲੈ ਕੇ ਆਉਣਗੇ? ਚੱਕ ਨਾਨਕੀ ਸ਼ਹਿਰ ਲੈ ਕੇ ਆਉਣਗੇ, ਜਿਹਦਾ ਨਾਮ ਬਾਅਦ ਚ ਸਾਡੇ ਦਸਵੇਂ ਗੁਰੂ ਕਰ ਦੇਣਗੇ ਅਨੰਦਪੁਰ ਸਾਹਿਬ। ਤੇ ਇਹ ਜਿਹੜੀ ਜ਼ਮੀਨ ਲੈਤੀ ਸੀਗੀ ਇਹ ਰਾਜਾ ਦੀਪ ਚੰਦ, ਜਾਂ ਕਿਤੇ ਲਿਖਿਆ ਹੁੰਦਾ ਭੀਮ, ਤਾਂ ਜਿਹੜੀਆਂ ਹੁਣ ਬੁੱਕਸ ਆਈਆਂ ਸੀਗੀਆਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ, ਤੇ ਉੱਥੇ ਰਾਜਾ ਦੀਪ ਚੰਦ ਲਿਖਿਆ ਹੋਇਆ ਸੀਗਾ, ਠੀਕ ਆ। ਤੇ ਇਹ ਸ਼ਹਿਰ ਕਦੋਂ ਆਊਗਾ ਪੁੱਤ? ਇਹ ਸ਼ਹਿਰ ਆਊਗਾ ਸੋਲਾਂ ਸੌ ਪੈਂਹਠ ਦੇ ਵਿੱਚ। ਤੇ ਸਮਕਾਲੀ ਕੌਣ ਆ? ਔਰੰਗਜ਼ੇਬ ਸਮਕਾਲੀ ਆ। ਤਾਂ ਗੁਰੂ ਜੀ ਦੀ ਬਾਣੀ ਇਹ ਬਹੁਤ ਵਾਰ ਪੁੱਛਦੇ ਨੇ, ਇਹ ਬਹੁਤ ਵਾਰ ਪੁੱਛੀ ਹੋਈ ਹੈ ਤੁਹਾਡੀ ਪੀ ਟੀ ਪਲੱਸ ਪੀ ਨੇ। ਜੇ ਲਾਸਟ ਵਾਲੇ ਤੁਸੀਂ ਪੇਪਰ ਚੱਕੋਗੇ ਤਾਂ ਆਏ ਸਾਲ ਰਿਪੀਟ ਹੁੰਦੀ ਆ। ਤਾਂ ਗੁਰੂ ਜੀ ਦੇ ਉਣਾਵੰਜਾ ਸ਼ਬਦ ਤੇ ਸਤਵੰਜਾ ਸ਼ਲੋਕ ਨੇ, ਪੰਦਰਾਂ ਰਾਗਾਂ ਦੇ ਵਿੱਚ ਬਾਣੀ ਆ ਤੇ ਆਪ ਜੀ ਦੀ ਰਚਨਾ ਬਰਾਗਮਈ ਆ। ਤਾਂ ਉਹ ਜਿਹੜੀ ਬਾਣੀ ਦੇ ਤੁਕ ਆਪਾਂ ਦੇਖੀਆਂ, ਉਹ ਤੁਸੀਂ ਐਡ ਕਰ ਲੈਣੀ ਆ ਨੋਟਸਾਂ ਦੇ ਵਿੱਚ। ਤਾਂ ਸੋਲਾਂ ਸੌ ਪੰਤਾਲੀ, ਸੋਲਾਂ ਸੌ ਪੰਤਾਲੀ ਦੇ ਵਿੱਚ ਸਾਡੇ ਛੇਵੇਂ ਗੁਰੂ ਜੀ ਜੋਤੀ ਜੋਤ ਸਮਾਉਂਦੇ ਨੇ। ਜਦੋਂ ਸਾਡੇ ਛੇਵੇਂ ਗੁਰੂ ਜੀ ਜੋਤੀ ਜੋਤ ਸਮਾਉਂਦੇ ਨੇ ਤਾਂ ਛੇਵੇਂ ਗੁਰੂ ਜੀ ਗੱਦੀ ਕਿਹਨੂੰ ਦਿੰਦੇ ਨੇ? ਸੱਤਵੇਂ ਗੁਰੂ। ਸੱਤਵੇਂ ਗੁਰੂ ਤੇ ਛੇਵੇਂ ਗੁਰੂ 'ਚ ਰਿਸ਼ਤਾ ਕੀ ਹੈ? ਦਾਦੇ ਪੋਤੇ ਦਾ, ਠੀਕ ਆ, ਕਿਉਂਕਿ ਇਸ ਸਾਡੇ ਸੱਤਵੇਂ ਗੁਰੂ ਕਿਹਨਾਂ ਦੇ ਪੁੱਤਰ ਨੇ? ਬਾਬਾ ਗੁਰਦਿੱਤਾ ਜੀ ਦੇ ਪੁੱਤਰ ਨੇ। ਤਾਂ ਸੋਲਾਂ ਸੌ ਪੰਤਾਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਅੰਮ੍ਰਿਤਸਰ ਦੇ ਕੋਲੇ ਬਾਬਾ ਬਕਾਲਾ ਉਹ ਜਗ੍ਹਾ ਤੇ ਰਹਿਣਾ ਰਹਿਣਾ ਸ਼ੁਰੂ ਕਰਦੇ ਨੇ ਤੇ ਵੀਹ ਸਾਲ ਉਹ ਜਗ੍ਹਾ ਤੇ ਰਹਿ ਕੇ ਭਗਤੀ ਕਰਦੇ ਨੇ। ਤੇ ਉਸ ਟਾਈਮ ਗੁਰੂ ਜੀ ਦੇ ਨਾਲ ਗੁਰੂ ਜੀ ਦੀ ਪਤਨੀ ਮਾਤਾ ਗੁਜਰੀ ਜੀ ਤੇ ਗੁਰੂ ਜੀ ਦੀ ਮਾਤਾ ਨਾਨਕੀ ਜੀ, ਉਹਨਾਂ ਦੇ ਮਦਰ ਮਾਤਾ ਨਾਨਕੀ ਜੀ ਨਾਲ ਰਹਿੰਦੇ ਨੇ। ਬਾਅਦ ਦੇ ਵਿੱਚ ਜਦੋਂ ਸਾਡੇ ਅੱਠਵੇਂ ਗੁਰੂ ਜੀ ਜੋਤੀ ਜੋਤ ਸਮਾਉਂਦੇ ਨੇ ਦਿੱਲੀ ਦੇ ਵਿੱਚ, ਜਿਨ੍ਹਾਂ ਨੂੰ ਆਪਾਂ ਬਾਲ ਗੁਰੂ ਕਹਿੰਦੇ ਹਾਂ, ਸੱਤਵੇਂ ਤੋਂ ਬਾਅਦ ਸਾਡੇ ਅੱਠਵੇਂ ਗੁਰੂ ਦਾ ਪੁੱਤ, ਤਾਂ ਜਦੋਂ ਇਹ ਦਿੱਲੀ ਦੇ ਵਿੱਚ ਜੋਤੀ ਜੋਤ ਸਮਾਉਂਦੇ ਨੇ ਤੇ ਇਹਨਾਂ ਨੇ ਜਿਹੜੇ ਲਾਸਟ ਸ਼ਬਦ ਆਖੇ ਕਿ ਇਹ ਤੋਂ ਬਾਅਦ ਗੱਦੀ ਕਿਹਨਾਂ ਨੂੰ ਮਿਲੂ, ਸਾਡੇ ਨੌਵੇਂ ਗੁਰੂ ਕੌਣ ਹੋਣਗੇ? ਤੇ ਉਹਨਾਂ ਨੇ ਕਿਹਾ ਬਾਬਾ ਬਕਾਲਾ, ਕਿ ਜਿਨ੍ਹਾਂ ਨੂੰ ਗੱਦੀ ਮਿਲੂਗੀ ਉਹ ਇਸ ਟਾਈਮ ਕਿੱਥੇ ਨੇ? ਬਾਬਾ ਬਕਾਲਾ ਇੱਥੇ ਨੇ, ਠੀਕ ਆ। ਤਾਂ ਫਿਰ ਇਹਨਾਂ ਦੇ ਗੁਰੂ ਤੇਗ ਬਹਾਦਰ ਜੀ ਦੀ ਪਛਾਣ ਕੌਣ ਕਰਦਾ? ਮੱਖਣ ਸ਼ਾਹ ਪਛਾਣ ਕਰਦਾ, ਠੀਕ ਆ ਪੁੱਤ। ਅੱਗੇ ਇਸ ਤੋਂ ਬਾਅਦ ਜਦੋਂ ਉੱਥੇ ਪਛਾਣ ਹੋ ਗਈ ਕਿ ਇਹ ਹੁਣ ਸਾਡੇ ਨੌਵੇਂ ਗੁਰੂ ਨੇ, ਠੀਕ ਆ, ਤਾਂ ਉਹ ਤੋਂ ਬਾਅਦ ਬਾਬਾ ਬਕਾਲਾ ਤੋਂ ਬਾਅਦ ਗੁਰੂ ਜੀ ਸਿੱਧਾ ਕਿੱਥੇ ਆਉਂਦੇ ਨੇ? ਅੰਮ੍ਰਿਤਸਰ ਵਿੱਚ ਆਉਂਦੇ ਨੇ। ਬਟ ਅੰਮ੍ਰਿਤਸਰ ਦੇ ਵਿੱਚ ਆਪਾਂ ਦੇਖਿਆ ਸੀ ਕਿ ਜਿਹੜੇ ਮਸੰਦ ਸੀਗੇ, ਮਸੰਦ ਪ੍ਰਣਾਲੀ ਕਿਹਨਾਂ ਨੇ ਸਟਾਰਟ ਕਰੀ? ਚੌਥੇ ਗੁਰੂ ਜੀ ਨੇ। ਤਰੱਕੀ ਕਿੱਥੇ ਹੋਈ? ਪੰਜਵੇਂ ਗੁਰੂ ਦੇ ਟਾਈਮ ਤੇ, ਤੇ ਨੌਵੇਂ ਗੁਰੂ ਦੇ ਟਾਈਮ ਤੱਕ ਆਉਂਦੇ ਆਉਂਦੇ ਹੀ ਸਾਰੇ ਮਸੰਦ ਬੇਈਮਾਨ ਹੋ ਗਏ ਸੀਗੇ। ਤਾਂ ਉੱਥੇ ਫਿਰ ਪ੍ਰਿਥਵੀ ਚੰਦ ਦੇ ਪੋਤੇ ਨੇ ਕਬਜ਼ਾ ਕਰ ਰੱਖਿਆ ਹੁੰਦਾ, ਠੀਕ ਆ। ਤੇ ਜਿੱਥੇ ਬਾਹਰ ਬੈਠ ਬਹਿੰਦੇ ਨੇ ਗੁਰੂ ਜੀ, ਆਪਾਂ ਪਿੱਛੇ ਵੇਖਿਆ, ਤਾਂ ਉੱਥੇ ਅੱਜ ਕੱਲ੍ਹ ਗੁਰਦੁਆਰਾ ਥੰਮ ਸਾਹਿਬ ਆ। ਇਹ ਬਸ ਉਹ ਜਿਹੜੇ ਪਿਛਲੇ ਆਪਾਂ ਐਮਸੀਕਿਊ ਦੇਖੇ ਉਹਨਾਂ ਦੀ ਥਿਊਰੀ ਲਿਖੀ ਆ, ਇਹਨਾਂ ਨਾਲ ਤੇ ਨੋਟਸਾਂ ਦੇ ਵਿੱਚ ਐਡ ਕਰ ਲਿਓ।
ਤਾਂ ਗੁਰਗੱਦੀ ਮਿਲਦੀ ਕਦੋਂ ਆ ਪੁੱਤ? ਸੋਲਾਂ ਸੌ ਚੌਂਹਠ ਦੇ ਵਿੱਚ ਗੁਰਗੱਦੀ ਮਿਲਦੀ ਹੈ। ਕਿਹੜੀ ਜਗ੍ਹਾ ਤੇ ਹੁੰਦੀ ਹੈ ਉਸ ਟਾਈਮ? ਬਾਬਾ ਬਕਾਲਾ। ਜਗ੍ਹਾ ਕਿੱਥੇ ਹੈ? ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆ। ਕਿਹੜਾ ਸ਼ਹਿਰ ਵਸਾਇਆ? ਸ਼੍ਰੀ ਅਨੰਦਪੁਰ ਸਾਹਿਬ। ਪਹਿਲਾ ਨਾਮ ਕੀ ਸੀ? ਚੱਕ ਨਾਨਕੀ। ਗੁਰੂ ਜੀ ਦੀ ਸ਼ਹੀਦੀ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਦੇ ਵਿੱਚ ਚਾਂਦਨੀ ਚੌਂਕ ਦਿੱਲੀ ਦੇ ਵਿੱਚ। ਉੱਥੇ ਗੁਰਦੁਆਰਾ ਕਿਹੜਾ ਜਿੱਥੇ ਗੁਰੂ ਜੀ ਦੀ ਸ਼ਹੀਦੀ, ਮਤਲਬ ਦਿੱਲੀ ਦੇ ਵਿੱਚ ਗੁਰਦੁਆਰੇ ਸ਼ੀਸ਼ਗੰਜ ਤੇ ਰਕਾਬਗੰਜ। ਸ਼ਹੀਦੀ ਦੇ ਕਾਰਨ ਕਿਹੜੇ ਸੀ? ਔਰੰਗਜ਼ੇਬ ਦੀ ਕੱਟੜਤਾ ਧਰਮ ਨੂੰ ਲੈ ਕੇ, ਤੇ ਇਹ ਜਿਹੜੇ ਸਰਹੰਦ ਦੇ ਵਿੱਚ ਨਕਸ਼ਬੰਦੀਆਂ ਦਾ ਆਪਦਾ ਸਿਲਸਿਲਾ ਸੀਗਾ, ਉਹਨਾਂ ਦਾ ਔਰੰਗਜ਼ੇਬ ਨੂੰ ਵਾਰ-ਵਾਰ ਭੜਕਾਉਣਾ। ਠੀਕ ਹੈ ਪੁੱਤ? ਤਾਂ ਇਹ ਜਿਹੜਾ ਸਿੱਖ ਧਰਮ ਸੀਗਾ, ਉਹਦਾ ਮਤਲਬ ਕੀ ਸੀਗਾ ਕਿ ਉਹਨਾਂ ਨੂੰ ਲੱਗਿਆ ਕਿ ਸਿੱਖ ਧਰਮ ਬਹੁਤ ਜ਼ਿਆਦਾ ਤਰੱਕੀ ਕਰ ਰਿਹਾ, ਤੇ ਬਾਕੀ ਜਿਹੜਾ ਤੁਰਤ ਪੈਰ ਕਾਰਨ ਸੀ, ਕਸ਼ਮੀਰੀ ਪੰਡਿਤ ਹੈਲਪ ਲਈ ਆਏ ਸੀਗੇ। ਤਾਂ ਗੁਰੂ ਜੀ ਦੀ ਸ਼ਹੀਦੀ ਦੇ ਸਮੇਂ ਗੁਰੂ ਜੀ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨਾਲ ਸਨ। ਗੁਰੂ ਜੀ ਦੀ ਸ਼ਹੀਦੀ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਸੀਗੀ ਨੌਂ ਸਾਲ। ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਸੀਗੀ ਨੌਂ ਸਾਲ। ਤੁਸੀਂ ਕਮੈਂਟਾਂ 'ਚ ਦੱਸਣਾ, ਜਦੋਂ ਸਾਡੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਹੁੰਦੀ ਆ, ਪੰਜਵੇਂ ਗੁਰੂ ਜੀ ਦੀ ਸ਼ਹੀਦੀ ਹੁੰਦੀ ਆ ਲਾਹੌਰ ਦੇ ਵਿੱਚ, ਉਸ ਟਾਈਮ ਸਾਡੇ ਛੇਵੇਂ ਗੁਰੂ ਜੀ ਦੀ ਉਮਰ ਕਿੰਨੀ ਸੀ? ਜਦੋਂ ਸਾਡੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਹੁੰਦੀ ਆ, ਉਸ ਟਾਈਮ ਸਾਡੇ ਛੇਵੇਂ ਗੁਰੂ ਜੀ ਦੀ ਏਜ ਕੀ ਸੀ? ਜਦੋਂ ਸਾਡੇ ਨੌਵੇਂ ਗੁਰੂ ਜੀ ਦੀ ਸ਼ਹੀਦੀ ਹੁੰਦੀ ਆ, ਉਦੋਂ ਸਾਡੇ ਦਸਵੇਂ ਗੁਰੂ ਜੀ ਦੀ ਉਮਰ ਹੈਗੀ ਆ ਨੌਂ ਸਾਲ। ਓਕੇ ਪੁੱਤ, ਇਹ ਤੱਕ ਸੀਗੀ ਤੁਹਾਡੀ ਥਿਊਰੀ ਤੇ ਰਿਵੀਜ਼ਨ ਕਰਦੇ ਰਹਿਣਾ। ਬਾਕੀ ਜਿਹੜੇ ਬੱਚਿਆਂ ਦੇ ਡਾਊਟ ਹੈਗੇ ਆ, ਉਹਨਾਂ ਦੀ ਬਸ ਇਹੀ ਆ ਮੇਰੀ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਬੁੱਕਸ ਪੜ੍ਹੋ, ਉੱਥੋਂ ਹੀ ਸਾਰਾ ਡਾਟਾ ਚੱਕਿਆ ਹੋਇਆ। ਤੇ ਬਾਕੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸ ਦੇਣਾ ਕਿ ਜੇ ਤੁਸੀਂ ਕਹੋਗੇ ਤਾਂ ਤੁਹਾਨੂੰ ਜਿਹੜੇ ਇਹ ਆਪਣੇ ਵਿਚਕਾਰ ਰਹਿ ਗਏ ਛੇਵੇਂ ਗੁਰੂ, ਸੱਤਵੇਂ ਗੁਰੂ ਤੇ ਅੱਠਵੇਂ ਗੁਰੂ, ਇਹ ਕਰਵਾ ਦਾਂਗੇ। ਨਹੀਂ ਇਹ ਤੋਂ ਬਾਅਦ ਤੁਹਾਨੂੰ ਸਿੱਧੀਆਂ ਮਿਲਣਗੀਆਂ ਪੁੱਤ ਗ੍ਰਾਮਰ ਦੀਆਂ ਕਲਾਸਾਂ, ਤੇ ਨਾਲ ਨਾਲ ਗੁਰੂ ਗੋਬਿੰਦ ਸਿੰਘ, ਸਾਡੇ ਪੰਦਰਾਂ ਭਗਤਾਂ ਦੀ ਬਾਣੀ, ਸਾਡੇ ਗਿਆਰਾਂ ਭੱਟਾਂ ਦੀ ਬਾਣੀ, ਤੇ ਉਹ ਤੋਂ ਬਾਅਦ ਫਿਰ ਸੂਫੀ ਕਾਵਿ ਸਟਾਰਟ ਹੋ ਜਾਊਗਾ। ਬਾਕੀ ਜਿੱਦਾਂ ਬੱਚਿਆਂ ਨੇ ਕਮੈਂਟ ਕਰੇ, ਉਸ ਤਰੀਕੇ ਨਾਲ ਵੀਡੀਓ ਆਉਣਗੀਆਂ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਟੈਸਟ ਬਹੁਤ ਵਧੀਆ ਸੀ, ਬੱਚਿਆਂ ਦੇ ਕਮੈਂਟ ਦੇ ਵਿੱਚ ਦਿੱਤੇ ਆਨਸਰ ਬਹੁਤ ਵਧੀਆ ਸੀਗਾ ਪੁੱਤ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸ਼ੁਕਰੀਆ।